26 ਜਨਵਰੀ ਤੋਂ 28 ਜਨਵਰੀ ਪਹਿਲੇ 3 ਦਿਨ ਦਾ ਜਿਹੜਾ ਡੇਟਾ ਹੈ, ਅਸੀਂ 61 ਚਲਾਨ ਕੀਤੇ ਨੇ। ਓਵਰ ਸਪੀਡਿੰਗ ਦੇ ਚਲਾਨ ਵੀ ਕੀਤੇ ਜਾ ਰਹੇ ਨੇ ਔਰ ਸਿਰਫ ਓਵਰ ਸਪੀਡਿੰਗ ਨਹੀਂ, ਹਰ ਟਾਈਪ ਦਾ ਵਾਇਲੇਸ਼ਨ, ਸੀਟ ਬੈਲਟ ਨਾ ਪਾਉਣੀ, ਹੈਲਮਟ ਨਾ ਪਹਿਨਣਾ, ਟ੍ਰਿਪਲਿੰਗ, ਤਾਂ ਇਸ ਟਾਈਪ ਦੇ ਕਈ ਆਫੈਂਸਸ ਨੇ ਜੋ ਕਵਰ ਕੀਤੇ ਜਾ ਰਹੇ ਨੇ। ਆਨਲਾਈਨ ਈ ਚਲਾਨਸ ਨੇ, ਉਹਨਾਂ ਵਿੱਚ ਜ਼ਿਆਦਾ ਫਿਲਹਾਲ ਗਿਣਤੀ ਰੈੱਡ ਲਾਈਟ ਜੰਪਿੰਗ ਦੀ ਹੈ। ਇੱਕ ਆਨਲਾਈਨ ਚਲਾਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਜੀ। ਵੱਖ-ਵੱਖ ਚੌਂਕਾਂ ਵਿੱਚ ਕੈਮਰਾਜ਼ ਲਗਾਏ ਗਏ ਨੇ ਅਤੇ ਉਹਨਾਂ 'ਚ ਜੋ ਵੀ ਕੋਈ ਟ੍ਰੈਫਿਕ ਰੂਲ ਵਾਇਲੇਟ ਕਰਦਾ ਤਾਂ ਉਹ ਕੈਪਚਰ ਕਰਕੇ ਉਹਨਾਂ ਦੇ ਘਰੇ ਚਲਾਨ ਭੇਜਣ ਦਾ ਪ੍ਰੋਸੈਸ ਜਾਰੀ ਹੈ। ਫਿਲਹਾਲ 26 ਜਨਵਰੀ ਤੋਂ 28 ਜਨਵਰੀ ਪਹਿਲੇ 3 ਦਿਨ ਦਾ ਜਿਹੜਾ ਡੇਟਾ ਹੈ, ਅਸੀਂ 61 ਚਲਾਨ ਕੀਤੇ ਨੇ, ਜੋ ਕਿ ਬਾਏ ਡਾਕ ਲੋਕਾਂ ਦੇ ਘਰੇ ਡਿਸਪੈਚ ਕੀਤੇ ਕਰ ਰਹੇ ਹਾਂ ਅਸੀਂ।
ਤੇ ਸਰ, ਲੱਗਦਾ ਕਿ ਲੋਕ ਵੀ ਥੋੜ੍ਹਾ ਜਿਹਾ ਡਰ ਮਹਿਸੂਸ ਹੋਇਆ ਲੋਕਾਂ ਨੂੰ ਵੀ, ਜਿਹੜਾ ਵਾਇਲੇਸ਼ਨ ਕਰ ਰਹੇ ਸੀਗੇ ਟ੍ਰੈਫਿਕ ਨਿਯਮਾਂ ਦੀ, ਹੁਣ ਥੋੜ੍ਹਾ ਜਿਹਾ ਲੋਕ ਸੁਣੇ।
ਮੈਨੂੰ ਲੱਗਦਾ ਵੀ ਗ੍ਰੈਜੂਅਲੀ ਇਹਦੇ ਬਾਰੇ ਅਵੇਅਰਨੈਸ ਵਧੂਗੀ, ਜਿਵੇਂ ਜਿਵੇਂ, ਜਿਵੇਂ ਕਿ ਤੁਸੀਂ ਅੱਜ ਕਵਰ ਕਰ ਰਹੇ ਹੋ, ਤੁਹਾਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਰਾਹੀਂ ਲੋਕਾਂ 'ਚ ਇੱਕ ਅਵੇਅਰਨੈਸ ਵਧਣੀ ਚਾਹੀਦੀ ਹੈ। ਬਟ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਿਰਫ ਚਲਾਨ ਦੇ ਡਰ ਤੋਂ ਜਾਂ ਕੈਮਰਾਜ਼ ਦੇ ਡਰ ਤੋਂ ਕੰਪਲਾਇੰਸ ਨਾ ਹੋਵੇ। ਇਸ ਵਿੱਚ ਲੋਕਾਂ ਦੀ ਆਪਣੀ ਜਾਨ ਅਤੇ ਮਾਲ ਦੀ ਰੱਖਿਆ ਇਨਵੋਲਡ ਹੈ, ਤਾਂ ਲੋਕਾਂ ਨੂੰ ਆਪ ਹੀ ਟ੍ਰੈਫਿਕ ਰੂਲ ਫੋਲੋ ਕਰਨੇ ਚਾਹੀਦੇ ਨੇ।
ਲੁਧਿਆਣਾ ਮਹਾਨਗਰ ਹੈ ਜੀ, ਵੱਡੀ ਗਿਣਤੀ 'ਚ ਲੋਕ ਬਾਹਰੋਂ ਵੀ ਆਉਂਦੇ ਨੇ। ਅਸੀਂ ਦੇਖਿਆ ਓਵਰ ਸਪੀਡਿੰਗ ਦੇ ਵੀ ਜਿਹੜੇ ਚਲਾਨ ਕਾਫੀ ਕੱਟੇ ਜਾਂਦੇ ਨੇ, ਉਹਦੇ ਨਾਲ ਐਕਸੀਡੈਂਟ ਵੀ ਹੁੰਦੇ ਨੇ। ਕਿਸ ਤਰ੍ਹਾਂ ਲੋਕਾਂ ਨੂੰ ਜਿਹੜਾ ਸਲਾਹ?
ਦੇਖੋ ਜੀ, ਜੋ ਸਪੀਡ ਰੈਗੂਲੇਸ਼ਨਸ ਨੇ ਉਹ ਹਮੇਸ਼ਾ ਫੋਲੋ ਕਰਨੀਆਂ ਚਾਹੀਦੀਆਂ। ਆਪਾਂ ਰੈਸ਼ ਡਰਾਈਵਿੰਗ ਕਰਾਂਗੇ, ਐਕਸੀਡੈਂਟਸ ਵਿੱਚ ਵਡੋਤਰੀ ਹੋਣੀ ਹੋਣੀ ਹੈ, ਐਕਸੀਡੈਂਟਸ ਦੇ ਨੰਬਰ 'ਚ ਵਾਧਾ ਹੋਣਾ, ਜਿਸ ਨਾਲ ਆਪਣੇ ਹੀ ਨੁਕਸਾਨ ਹੁੰਦਾ। ਤਾਂ ਇਸ ਕਰਕੇ ਓਵਰ ਸਪੀਡਿੰਗ ਵੀ ਰੇਡਾਰ ਆਪਣਾ ਕੰਮ ਕਰ ਰਹੇ ਨੇ, ਓਵਰ ਸਪੀਡਿੰਗ ਦੇ ਚਲਾਨ ਵੀ ਕੀਤੇ ਜਾ ਰਹੇ ਨੇ। ਔਰ ਸਿਰਫ ਓਵਰ ਸਪੀਡਿੰਗ ਨਹੀਂ, ਹਰ ਟਾਈਪ ਦਾ ਵਾਇਲੇਸ਼ਨ, ਸੀਟ ਬੈਲਟ ਨਾ ਪਾਉਣੀ, ਹੈਲਮਟ ਨਾ ਪਹਿਨਣਾ, ਟ੍ਰਿਪਲਿੰਗ, ਤਾਂ ਇਸ ਟਾਈਪ ਦੇ ਕਈ ਆਫੈਂਸਸ ਨੇ ਜੋ ਕਵਰ ਕੀਤੇ ਜਾ ਰਹੇ ਨੇ।
ਹੁਣ ਤੱਕ ਕਿੰਨੇ ਕਰਤੇ ਸਰ ਚਲਾਨ ਜਿਹੜੇ ਆਨਲਾਈਨ?
ਆਨਲਾਈਨ ਵਾਲੇ ਮੈਂ ਜਿਵੇਂ ਕਿ ਦੱਸਿਆ, 26 ਜਨਵਰੀ ਤੋਂ 28 ਜਨਵਰੀ ਤੱਕ 61 ਚਲਾਨ ਕੀਤੇ ਗਏ।
ਸਰ, ਜ਼ਿਆਦਾਤਰ ਕਿਹੜੇ ਚਲਾਨ ਜ਼ਿਆਦਾ ਹੋ ਰਹੇ ਆ? ਜੈਬਰਾ ਕ੍ਰੋਸਿੰਗ ਦੇ ਹੋ ਰਹੇ ਆ, ਰੈੱਡ ਲਾਈਟ ਜੰਪਿੰਗ ਦੇ ਹੋ ਰਹੇ ਆ? ਮਤਲਬ ਐਵਰੇਜ ਤੁਸੀਂ ਦੇਖਿਆ ਹੋਣਾ ਜ਼ਿਆਦਾ।
ਜੋ ਆਨਲਾਈਨ ਈ ਚਲਾਨਸ ਨੇ, ਉਹਨਾਂ ਵਿੱਚ ਜ਼ਿਆਦਾ ਫਿਲਹਾਲ ਗਿਣਤੀ ਰੈੱਡ ਲਾਈਟ ਜੰਪਿੰਗ ਦੀ ਹੈ।
ਹਾਂਜੀ।
ਬਟ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜੋ ਵੀ ਕੈਮਰਾ 'ਚ ਆਫੈਂਸ ਕੈਪਚਰ ਹੁੰਦਾ, ਅਸੀਂ ਕਿਸੇ ਵੀ ਟਾਈਪ ਦਾ ਚਲਾਨ ਕੱਟ ਸਕਦੇ ਹਾਂ। ਕੋਈ ਨਹੀਂ ਹੈਲਮਟ ਪਾ ਰਿਹਾ, ਕਿਸੇ ਦੀ ਸੀਟ ਬੈਲਟ ਨਹੀਂ ਲੱਗੀ ਹੋਈ, ਤਾਂ ਇਹ ਸਭ ਵੀ ਕੈਮਰਾ 'ਚ ਕੈਪਚਰ ਹੁੰਦਾ, ਤਾਂ ਗ੍ਰੈਜੂਅਲੀ ਉੱਧਰ ਵੀ ਅਸੀਂ ਉਹਨਾਂ ਦੇ ਵੀ ਚਲਾਨ ਕਰਾਂਗੇ।
ਸਰ, ਪਿਛਲੇ ਸਾਲ ਵੀ ਕਾਫੀ ਵੱਡਾ ਅੰਕੜਾ ਸੀਗਾ ਚਲਾਨ ਕੱਟਣ ਦਾ। ਸੋ ਲੱਗਦਾ ਹੈ ਕਿ ਲੋਕਾਂ ਨੂੰ ਹੋਰ ਸਕੂਲ ਪੱਧਰ ਤੇ ਜਾ ਕੇ ਬੱਚਿਆਂ ਨੂੰ ਤੇ ਹੋਰ ਕਾਲਜ ਲੈਵਲ ਤੇ ਜਾ ਕੇ ਅਵੇਅਰ ਕਰਨ ਦੀ ਲੋੜ ਹੈ ਤਾਂ ਕਿ ਨਿਯਮਾਂ ਦੀ ਪਾਲਣਾ ਹੋਵੇ।
ਇਹ ਆਲਰੇਡੀ ਕੀਤਾ ਜਾ ਰਿਹਾ ਜੀ। ਪਿਛਲੇ ਸਾਲ ਜਿਵੇਂ ਕਿ ਤੁਸੀਂ ਅੰਕੜਿਆਂ ਦੀ ਗੱਲ ਕੀਤੀ, ਉਹ ਡੇਟਾ ਆਲਰੇਡੀ ਤੁਹਾਨੂੰ ਪ੍ਰੋਵਾਈਡ ਅਸੀਂ ਕਰ ਦਾਂਗੇ ਚਲਾਨਸ ਦਾ। ਬਾਕੀ ਸਕੂਲ ਕਾਲਜਸ ਵਿੱਚ ਅਵੇਅਰਨੈਸ ਸੈਸ਼ਨਸ ਲਗਾਤਾਰ ਲਗਾਏ ਜਾ ਰਹੇ ਨੇ, not only school colleges. ਅਸੀਂ last month National Road Safety Month 2025 ਜਿਹੜਾ ਕਿ ਆਪਾਂ ਸੈਲੀਬ੍ਰੇਟ ਕੀਤਾ, ਉਸ ਵਿੱਚ school, colleges, auto stands, taxi union ਦੇ ਖੜ੍ਹਨ ਦੀ ਜਗ੍ਹਾ, ਜਿੱਥੇ ਬੱਸ ਸਟੈਂਡਸ ਹੈ ਜਾਂ ਜਿੱਥੇ ਕਿ ਆਟੋਜ਼ ਜ਼ਿਆਦਾ ਖੜ੍ਹਦੇ ਨੇ, ਤਾਂ ਇਹਨਾਂ ਸਾਰੀ ਜਗ੍ਹਾ 'ਤੇ ਜਾ ਕੇ ਹਰ ਹਰ ਵਰਗ ਦੇ ਲੋਕਾਂ ਨੂੰ, ਮਤਲਬ ਹਰ ਜਿੱਥੇ ਜਿੱਥੇ ਜਿਨ੍ਹਾਂ ਦਾ ਕੋਈ ਰੋਡ 'ਚ ਇਨਵੋਲਵ ਨੇ ਰੋਡ ਸੇਫਟੀ 'ਚ, ਅਸੀਂ ਸਾਰਿਆਂ ਨੂੰ ਅਵੇਅਰਨੈਸ ਕੀਤੀ ਹੈ। ਬਾਕੀ ਕੁਛ ਹੋਰ ਐਕਟੀਵਿਟੀਜ਼ ਜੋ ਅਸੀਂ ਕੀਤੀਆਂ, ਅਸੀਂ ਇੱਕ ਬਾਈਕ ਰੈਲੀ ਵੀ ਰੀਸੈਂਟਲੀ ਕਰਾਈ ਸੀ ਜੋ ਤੁਸੀਂ ਲੁਧਿਆਣਾ ਵਿੱਚ, ਜਿਸ ਵਿੱਚ ਰੋਡ ਸੇਫਟੀ ਥੀਮ ਸੀਗੀ। ਇਸ ਤੋਂ ਇਲਾਵਾ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ ਆਟੋਜ਼ ਦੇ ਬੈਕ 'ਤੇ ਜਾਂ ਜਿਵੇਂ ਵਾਹਨਾਂ ਦੇ ਬੈਕ 'ਤੇ, ਤਾਂ ਕਿ ਧੁੰਦ ਦੇ ਮੌਸਮ 'ਚ ਐਕਸੀਡੈਂਟ ਘਟਾਏ ਜਾ ਸਕਣ। ਤਾਂ ਮੈਂ ਇਹੀ ਕਹੂੰਗਾ ਕਿ not only awareness, ਅਸੀਂ ਵੱਖਰੀ ਵੱਖਰੀ ਡਿਫਰੈਂਟ ਟਾਈਪ ਦੀ ਐਕਟੀਵਿਟੀਜ਼ ਕਰਕੇ ਇਹਨੂੰ ਕਵਰ ਕਰ ਰਹੇ ਹਾਂ।